ਬਾਅਦ ਚ ਪੁੱਛਦੇ ਹਾਂ, ਬਾਅਦ ਚ, ਬਾਅਦ ਚ। ਨਹੀਂ ਨਹੀਂ ਯਾਰ, ਇਹ ਬੁਝਾਉਣ।
ਹਾਂਜੀ ਅੰਕਲ ਜੀ।
ਇਹ ਜੀ ਮੇਰਾ ਨਾਮ ਲਖਵਿੰਦਰ ਸਿੰਘ, ਪਿੰਡ ਫਤਿਹਪੁਰ। ਮੈਨੂੰ ਪਿੰਡੋਂ ਕਿਸੇ ਨੇ ਦੱਸਿਆ ਵੀ ਤੁਹਾਡੀਆਂ ਦੁਕਾਨਾਂ ਨੂੰ ਅੱਗ ਲੱਗ ਗਈ ਆ ਤੇ ਮੈਂ ਇੱਥੇ ਆਇਆ ਵਾਂ। ਫੋਨ ਪਰ ਸਾਰੇ ਲਾਉਣ ਡਏ ਇਹਨਾਂ ਨੂੰ, ਫਾਇਰ ਬ੍ਰਿਗੇਡ ਵਾਲਿਆਂ ਨੂੰ, ਕੋਈ ਫੋਨ ਨਹੀਂ ਚੁੱਕਣ ਡਿਆ। ਫਿਰ ਕੀ ਬੈਟਰੀ ਵਾਲੀ ਮੇਰੇ ਕੋਲ ਸਕੂਟਰੀ ਆ, ਉਸੇ ਵੇਲੇ ਮੈਂ ਗਿਆ ਵਾਂ, ਮੈਂ ਖਜ਼ਾਨੇ ਵਾਲੇ ਗਿਆ ਵਾਂ ਕਿ ਬੈਟਰੀ ਸਕੂਟਰੀ ਕਿੰਨੀ ਕੁ ਭੱਜਦੀ ਹੈ 20-25 ਦੀ ਸਪੀਡ ਤੇ। ਫਿਰ ਉਸੋਂ ਫਾਇਰ ਬ੍ਰਿਗੇਡ ਵਾਲੇ ਆ, ਪੁਲਿਸ ਵਾਲਿਆਂ ਨਾਕਾ ਲਾਇਆ ਇੱਥੇ ਦੇ ਉੱਤੇ, ਉੱਥੇ ਨਾਕਾ ਲਾਇਆ। ਮੈਂ ਇਹਨਾਂ ਨੂੰ ਆਖਿਆ ਯਾਰ ਸਾਡੇ ਅੱਗ ਲੱਗ ਗਈ, ਮੈਨੂੰ ਤੇ ਕਿਸ ਤਰ੍ਹਾਂ ਲੱਗੀ ਆ, ਇਹ ਆਪਣੀਆਂ ਫੋਟੋਆਂ ਲਾਉਣ ਡਏ ਆ ਜੀ।
ਕੀ ਕਾਰਨ ਕੀ ਰਿਹਾ ਵਾ?
ਇਹ ਕਾਰਨ ਕੀ, ਕਿਸੇ ਨੇ ਸ਼ਰਾਰਤ ਕੀਤੀ ਹੈ ਜੀ।
ਪਤਾ ਲੱਗਾ?
ਪਤਾ ਲੱਗਣ ਤੇ ਅਸੀਂ ਰਿਪੋਰਟ ਕਰਾਵਾਂਗੇ, ਮੈਂ ਦਰਖਾਸਤ ਦਊਂਗਾ।
ਕਿੰਨਾ ਕੁ ਨੁਕਸਾਨ?
ਨੁਕਸਾਨ ਤੇ ਵੇਖ ਲਓ ਤੁਹਾਡੇ ਸਾਹਮਣੇ ਹੀ ਆ, ਨੁਕਸਾਨ ਬਥੇਰਾ ਹੋ ਗਿਆ।
ਨਹੀਂ, ਕੰਮ ਦਾ ਤੁਹਾਨੂੰ ਪਤਾ ਨਹੀਂ, ਤੁਸੀਂ ਦੱਸੋ ਨਾ।
ਕੀ ਦੱਸਣੇ ਹੁਣ ਤੁਹਾਨੂੰ, ਕੀ ਦੱਸੀਏ ਇਹ? ਇਹ ਤੇ ਹੁਣ ਕੀ ਦੱਸ ਸਕਦੇ ਆ ਵੀ ਅਸੀਂ ਕਿੰਨਾ ਆਖ ਦਈਏ। ਇਹ ਤੇ ਬਾਕੀ ਜੋ ਕੁਝ ਹੋਇਆ, ਜਿਹੜੇ ਫਾਇਰ ਬ੍ਰਿਗੇਡ ਵਾਲੇ ਆ, ਇਹ ਨੰਬਰ ਨਹੀਂ ਚੁੱਕਦੇ।
ਕਿੰਨੀ ਦੇਰ ਬਾਅਦ ਆ ਗੱਡੀ ਆਈ ਫਾਇਰ?
ਇਹਦੇ ਜੀ ਮੇਰੇ ਹਿਸਾਬ ਨਾਲ ਕੋਈ ਇਹਨੂੰ ਪੁੱਛ ਲਓ ਗੁਆਂਢੀਆਂ ਨੂੰ, ਮੈਂ ਨਾ ਵੀ ਗੱਲ ਹੀ ਛੱਡ ਦੋ।
1.5 ਘੰਟੇ ਬਾਅਦ।
ਮੇਰੇ ਆਉਣ ਤੋਂ 15 ਮਿੰਟ ਬਾਅਦ ਪਹੁੰਚ
ਬੇਬੇ, ਅਸੀਂ ਤਾਂ ਸੂਏ ਤੇ ਬੈਠੇ।
ਇਹ ਜੀ ਕੋਈ ਗੱਲ ਨਹੀਂ, ਕੋਈ ਫਾਇਰ ਬ੍ਰਿਗੇਡ ਵਾਲੇ ਨੰਬਰ ਹੀ ਨਹੀਂ ਚੁੱਕਣ ਡਏ।
ਇਹੀ ਗੱਲ ਕਹਿ ਰਹੀ ਕਿ ਮੈਂ
ਫੇਰ ਉਹ ਮੈਂ ਇਹਨਾਂ ਨੂੰ ਆਖਿਆ ਤੇ ਫੇਰ ਇਹ ਆਏ ਜੀ। ਤੇ ਹੁਣ ਜਿਹੜੀ ਭਰਪਾਈ ਇਹਦੀ, ਇਹ ਤੇ ਮੈਂ ਮਾਨ ਸਾਹਿਬ ਨੂੰ ਆਖੂੰਗਾ ਕਿ ਮਾਨ ਸਾਹਿਬ ਮਾੜਾ ਮੋਟਾ ਤੇ ਜਬਲ ਤੇ ਕਿਸੇ ਨੂੰ ਨੌਕਰੀ ਨਹੀਂ ਮਿਲਦੀ, ਜੇ ਨੌਕਰੀ ਮਿਲਦੀ ਉਹ ਆਪਣੇ ਆਪ ਨੂੰ ਰੱਬ ਸਮਝਣ ਨਹੀਂ ਪੈਂਦਾ। ਇਹਨਾਂ ਦੇ ਮਾੜਾ ਕੰਟਰੋਲ ਕੀਤਾ ਜਾਵੇ, ਆਪਣੇ ਫੋਨ ਜਿਹੜੇ ਖੁੱਲੇ ਛੱਡਣ, ਫੋਨ ਖੁੱਲੇ ਛੱਡਣ ਤੇ ਲੋਕਾਂ ਦਾ ਨੁਕਸਾਨ ਜਿਹੜਾ ਘੱਟ ਹੋਵੇ।
ਕੀ ਮੰਗ ਕੀ ਕਰਦੇ ਤੁਸੀਂ?
ਮੰਗ ਕਰਦੇ ਆ ਵੀ ਇਹ ਵਿੱਚ ਗਰੀਬ ਆਦਮੀ ਸਾਡੀ ਦੁਕਾਨਾਂ 'ਚ ਰਹਿਣ ਡਿਆ। ਹੁਣ 6-7 ਦੁਕਾਨਾਂ ਵਾ, 6-7 ਦਾ ਸਾਰਾ ਨੁਕਸਾਨ ਹੋ ਗਿਆ।
ਟਾਈਮ ਨਾਲ ਆਏ ਹੁੰਦੇ ਤੇ ਜਿਹੜਾ ਸਮਾਨ ਸੜਿਆ ਉਹ
ਜੇ ਟਾਈਮ ਨਾਲ ਆ ਜਾਂਦੇ ਤਾਂ ਕੋਈ ਗੱਲ ਨਹੀਂ, ਨੁਕਸਾਨ ਨਹੀਂ ਹੋਣਾ।
ਨਹੀਂ, ਫਾਇਰ ਗਲਤੀ ਮੰਨਦੇ ਤੁਸੀਂ?
ਮੰਨਦੇ ਫਾਇਰ ਬ੍ਰਿਗੇਡ ਦੀ ਸਾਰੀ ਗਲਤੀ ਹੈ ਜੀ, ਇਹ ਨਹੀਂ ਆਏ ਟਾਈਮ ਨਾਲ। ਆਹ ਪੁੱਛ ਲਓ ਬੰਦਾ ਵਾ ਕਦੋਂ ਦੇ ਇੱਥੇ ਲਾਗੇ ਗੁਰਦੁਆਰੇ ਆ ਕਿੰਨਾ।
ਕੀ ਨਾਮ ਤੁਹਾਡਾ?
ਅਰੁਣ ਕੁਮਾਰ ਜੀ, ਫਾਇਰਮੈਨ।
ਹਾਂਜੀ।
ਸਰ, ਆ ਜਿਹੜੀ ਕਿੱਥੇ ਲੱਗੀ ਹੈ?
ਕਿਹੜੀ?
ਅੱਗ ਸਰ ਫਤਿਹਪੁਰ ਕਬਾੜ ਨੂੰ ਲੱਗੀ ਸੀ ਤੇ ਤਿੰਨ ਗੱਡੀਆਂ ਆ ਗਈਆਂ ਪਾਣੀ ਦੀਆਂ, ਹੁਣ ਫੇਰ ਹੋਰ ਮੰਗਾਈਆਂ ਵਾ। ਅੱਗ ਕੋ ਕਾਫੀ ਆ, ਹੁਣ ਫਿਰ ਵੀ ਕੰਟਰੋਲ 'ਚ ਆ।
ਪਰ ਇਹਨਾਂ ਦਾ ਕਹਿਣਾ ਹੈਗਾ ਕਿ ਆਪਾਂ ਇਹਨਾਂ ਨੂੰ ਫੋਨ ਕਰਦੇ ਰਹੇ ਆ, ਫੋਨ ਨਹੀਂ ਚੁੱਕਦੇ।
ਸਰ, ਜਦੋਂ ਸਾਨੂੰ ਫੋਨ ਆਇਆ ਆਪਾਂ ਉਸੇ ਵੇਲੇ ਆ ਗਏ ਇੱਥੇ। ਆ ਤੁਹਾਡੇ ਸਾਹਮਣੇ ਆ ਤੀਜੀ ਗੱਡੀ ਲੱਗ ਗਈ ਹੁਣ, ਇੱਕ ਗੱਡੀ ਚਲ ਗਈ ਆ ਤੇ ਆਹ ਤੀਜੀ ਗੱਡੀ ਲੱਗੀ ਆ, ਉਧਰੋਂ ਸੇਵਾ ਸਮਿਤੀ ਦੀ ਗੱਡੀ ਵੀ ਲੱਗੀ ਆ। ਪਹਿਲੇ ਹੋਰ ਵੀ ਫੋਨ ਕੀਤਾ, ਹੋਰ ਗੱਡੀਆਂ ਆ ਰਹੀਆਂ, ਜਿੰਦੇ ਲੋੜ ਪਏਗੀ ਆਪਾਂ ਮੰਗਾਵਾਂਗੇ।
ਕਿੰਨੀ ਦੇਰ ਬਾਅਦ ਗੱਡੀ ਆਈ ਤੁਹਾਡੀ?
ਸਾਨੂੰ ਤਾਂ ਸਰ ਜਦੋਂ ਫੋਨ ਆਇਆ ਆਪਾਂ ਤਾਂ ਉਸੇ ਵੇਲੇ ਆ ਗਏ ਹਾਂ।
ਇਹਨਾਂ ਦਾ ਦੁਕਾਨਦਾਰ ਦਾ ਕਹਿਣਾ ਆ ਕਿ ਇਹਨਾਂ ਨੇ 1 ਘੰਟਾ ਫੋਨ ਹੀ ਨਹੀਂ
ਨਹੀਂ ਨਹੀਂ ਸਰ, ਸਾਨੂੰ ਜਦੋਂ ਟਾਊਨ ਹਾਲ ਤੋਂ ਫੋਨ ਆਇਆ ਆਪਾਂ ਉਸੇ ਵੇਲੇ ਆ ਗਏ। ਬੈਰੀਗੇਡ ਫਾਇਰ ਸਟੇਸ਼ਨ ਤੋਂ ਆਏ ਹਾਂ, ਆਪਾਂ ਉਸੇ ਵੇਲੇ ਆ ਗਏ।
ਜਦ ਕਿ ਜਦ ਕਿ ਫੋਨ ਚੁੱਕਣ ਦੀ ਡਿਊਟੀ ਹੋਰ ਕਿਸੇ ਦੀ ਆ,
ਫੋਨ ਜਿਹੜਾ ਵੇਖੋ ਹੈੱਡ ਆਫਿਸ ਆਉਂਦਾ ਨਾ, ਸਾਨੂੰ ਉੱਥੋਂ ਕਾਲ ਆਈ ਤੇ ਆਪਾਂ ਸਾਡਾ ਫਿਰ ਅੱਗੋਂ ਕੰਮ ਹੈ, ਆਪਾਂ ਆ ਗਏ ਹਾਂ। ਉਸੇ ਵੇਲੇ ਆਪਾਂ ਤੇ ਮੌਕੇ ਤੇ ਆ ਗਏ ਤੁਹਾਡੇ ਸਾਹਮਣੇ।
ਹੁਣ ਅੱਗ ਦੇ ਕਿੱਦਾਂ ਕੰਟਰੋਲ ਪਾਇਆ ਗਿਆ?
ਹੁਣ ਤੁਹਾਡੇ ਸਾਹਮਣੇ ਲੱਗੇ ਆ, ਆਹ ਤੀਜੀ ਗੱਡੀ ਲੱਗੀ, ਹੋਰ ਦੋ ਗੱਡੀਆਂ ਹੋਰ ਆ ਰਹੀਆਂ।
ਬੜਾ ਠੀਕ ਹੈ।